ਦੋਸਤੋ, ਉੱਠ ਤੋਂ ਇਲਾਵਾ ਉਹ ਕਿਹੜੇ ਜਾਨਵਰ ਨੇ ਜੋ ਬਿਨਾਂ ਪਾਣੀ ਤੋਂ ਰਹਿ ਸਕਦੇ ਹਨ ਜਿੰਦਾ? ਆਓ ਜਾਣਦੇ ਹਾਂ ਇਹਨਾਂ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਕੀ ਤੁਸੀਂ ਕੁਝ ਅਜਿਹੇ ਜਾਨਵਰ ਬਾਰੇ ਜਾਣਦੇ ਹੋ ਜੋ ਪਾਣੀ ਪੀਤੇ ਬਿਨਾਂ ਵੀ ਕਈ ਦਿਨਾਂ ਤੱਕ ਜਿਉਂਦੇ ਰਹਿ ਸਕਦੇ ਹਨ?
ਨਹੀਂ।
ਦੋਸਤੋ, ਦੁਨੀਆ ਭਰ ਵਿੱਚ ਜਾਨਵਰਾਂ ਦੀਆਂ ਕਈ ਕਿਸਮਾਂ ਹਨ। ਹਾਲਾਂਕਿ ਪਾਣੀ ਮਨੁੱਖਾਂ ਦੇ ਨਾਲ-ਨਾਲ ਜ਼ਿਆਦਾਤਰ ਜਾਨਵਰਾਂ ਦੇ ਲਈ ਵੀ ਬਹੁਤ ਜ਼ਰੂਰੀ ਹੈ, ਪਰ ਕੀ ਤੁਸੀਂ ਕੁਝ ਅਜਿਹੇ ਜਾਨਵਰਾਂ ਬਾਰੇ ਜਾਣਦੇ ਹੋ ਜੋ ਪਾਣੀ ਪੀਏ ਬਿਨਾਂ ਵੀ ਜਿਉਂਦੇ ਰਹਿ ਸਕਦੇ ਹਨ? ਤਾਂ ਆਓ ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਜਾਨਵਰਾਂ ਬਾਰੇ ਦੱਸਣ ਜਾ ਰਹੇ ਹਾਂ। ਦੋਸਤੋ, ਨੰਬਰ 1 ਤੇ ਗ੍ਰੇਟਰ ਰੋਡਰਨਰ। ਦੋਸਤੋ, ਇਹ ਉੱਤਰੀ ਅਤੇ ਮੱਧ ਅਮਰੀਕਾ ਵਿੱਚ ਪਾਇਆ ਜਾਂਦਾ ਹੈ। ਇਹ ਇੱਕ ਪੰਛੀ ਹੈ ਜੋ ਪਾਣੀ ਤੋਂ ਬਿਨਾਂ ਵੀ ਜਿਉਂਦਾ ਰਹਿ ਸਕਦਾ ਹੈ। ਦੋਸਤੋ, ਇਹ ਪੰਛੀ ਆਪਣੀ ਖੁਰਾਕ ਤੋਂ ਨਮੀ ਪ੍ਰਾਪਤ ਕਰਦਾ ਹੈ। ਇਸ ਦੀ ਖੁਰਾਕ ਵਿੱਚ ਸੱਪ ਅਤੇ ਛੋਟੇ ਥਣਧਾਰੀ ਜੀਵ ਸ਼ਾਮਲ ਹੁੰਦੇ ਹਨ। ਨੰਬਰ 2 ਤੇ ਹੈ ਕੰਗਾਰੂ ਚੂਹਾ। ਦੋਸਤੋ, ਇਹ ਉੱਤਰੀ ਅਮਰੀਕਾ ਵਿੱਚ ਪਾਇਆ ਜਾਣ ਵਾਲਾ ਕੰਗਾਰੂ ਚੂਹਾ ਆਪਣੀ ਖੁਰਾਕ ਵਿੱਚ ਸ਼ਾਮਲ ਬੀਜਾਂ ਤੋਂ ਪਾਣੀ ਪ੍ਰਾਪਤ ਕਰਦਾ ਹੈ। ਇਹਨਾਂ ਚੂਹਿਆਂ ਦੇ ਗੁਰਦੇ ਬਹੁਤ ਮਜ਼ਬੂਤ ਹੁੰਦੇ ਹਨ। ਅਜਿਹੇ 'ਚ ਇਹ ਚੂਹੇ ਬਿਨਾਂ ਪਾਣੀ ਦੇ ਆਪਣੀ ਪੂਰੀ ਜ਼ਿੰਦਗੀ ਜੀ ਸਕਦੇ ਹਨ। ਨੰਬਰ 3 ਹੈ ਰੇਗਿਸਤਾਨੀ ਲੂੰਬੜੀ। ਦੋਸਤੋ, ਸਹਾਰਾ ਰੇਗਿਸਤਾਨ ਵਿੱਚ ਪਾਈ ਜਾਣ ਵਾਲੀ ਰੇਗਿਸਤਾਨੀ ਲੂੰਬੜੀ ਵੀ ਕੀੜੇ ਮਕੌੜੇ ਅਤੇ ਬਨਸਪਤੀ ਖਾ ਕੇ ਆਪਣੇ ਸਰੀਰ ਵਿੱਚ ਪਾਣੀ ਦੀ ਕਮੀ ਨੂੰ ਦੂਰ ਕਰਦੀ ਹੈ। ਇਸ ਤੋਂ ਇਲਾਵਾ ਇਹ ਲੂੰਬੜੀ ਵੀ ਘੱਟ ਪਸੀਨਾ ਵਹਾ ਕੇ ਆਪਣੇ ਸਰੀਰ ਵਿੱਚ ਪਾਣੀ ਭਰਦੀ ਹੈ। ਨੰਬਰ 4 ਤੇ ਰੇਗਿਸਤਾਨੀ ਕੱਛੂ। ਦੋਸਤੋ, ਇਹ ਕੱਛੂ ਪੌਦਿਆਂ ਨੂੰ ਖਾ ਕੇ ਆਪਣੇ ਸਰੀਰ ਵਿੱਚ ਪਾਣੀ ਜਮ੍ਹਾਂ ਕਰਦਾ ਹੈ। ਇਸ ਤੋਂ ਇਲਾਵਾ ਸਵੇਰ ਦੀ ਤਰੇਲ ਜਾਂ ਮੀਂਹ ਦੀ ਨਮੀ ਇਹਨਾਂ ਦੇ ਸਰੀਰ ਨੂੰ ਵੀ ਪਾਣੀ ਦੀ ਸਪਲਾਈ ਦਿੰਦੀ ਹੈ। ਨੰਬਰ 5 ਹੈ ਜੀ ਉੱਠ। ਦੋਸਤੋ, ਜਿਵੇਂ ਕਿ ਹਰ ਕੋਈ ਜਾਣਦਾ ਕਿ ਰੇਗਿਸਤਾਨ ਵਿੱਚ ਪਾਏ ਜਾਣ ਵਾਲੇ ਊਠ ਲੰਬੇ ਸਮੇਂ ਤੱਕ ਪਾਣੀ ਤੋਂ ਬਿਨਾਂ ਰਹਿ ਸਕਦੇ ਹਨ। ਅਸਲ ਵਿੱਚ ਜਦੋਂ ਪਾਣੀ ਉਪਲਬਧ ਹੁੰਦਾ ਹੈ ਤਾਂ ਉਹ ਆਪਣੇ ਖੋਖਲਿਆਂ ਵਿੱਚ ਚੰਗੀ ਮਾਤਰਾ ਵਿੱਚ ਪਾਣੀ ਸਟੋਰ ਕਰ ਲੈਂਦੇ ਹਨ। ਇਸ ਕਾਰਨ ਉਹ ਕਈ ਕਈ ਦਿਨ ਪਾਣੀ ਤੋਂ ਬਿਨਾਂ ਰਹਿ ਸਕਦੇ ਹਨ। ਨੰਬਰ 6 ਥੌਨਰੀ ਡੈਵਿਲ। ਦੋਸਤੋ, ਇਹ ਕਿਰਲੀ ਦੀ ਇੱਕ ਪ੍ਰਜਾਤੀ ਹੈ ਜੋ ਆਸਟ੍ਰੇਲੀਆ ਵਿੱਚ ਪਾਈ ਜਾਂਦੀ ਹੈ। ਇਹ ਆਪਣੀ ਚਮੜੀ ਰਾਹੀਂ ਪਾਣੀ ਨੂੰ ਸੋਖ ਕੇ ਮੀਂਹ ਤੋਂ ਨਮੀ ਪ੍ਰਾਪਤ ਕਰਦੀ ਹੈ। ਨੰਬਰ 7 ਹੈ ਇਗੁਆਨਾ। ਦੋਸਤੋ, ਇਹ ਮਾਰੂਥਲ ਵਿੱਚ ਪਾਇਆ ਜਾਣ ਵਾਲਾ ਇਗੁਆਨਾ ਲੰਬੇ ਸਮੇਂ ਤੱਕ ਪਾਣੀ ਤੋਂ ਬਿਨਾਂ ਹੀ ਰਹਿ ਸਕਦੇ ਹਨ। ਇਹ ਸਪੀਸੀਜ਼ ਦੱਖਣੀ ਪੱਛਮੀ ਸੰਯੁਕਤ ਰਾਜ ਅਮਰੀਕਾ ਅਤੇ ਉੱਤਰ ਪੱਛਮੀ ਮੈਕਸੀਕੋ ਦੇ ਸੋਨੋਰਨ ਅਤੇ ਮੋਜਾਵੇ ਰੇਗਿਸਤਾਨਾਂ ਦੇ ਨਾਲ-ਨਾਲ ਕੈਲੀਫੋਰਨੀਆ ਦੀ ਖਾੜੀ ਦੇ ਕਈ ਟਾਪੂਆਂ ਵਿੱਚ ਪਾਏ ਜਾਂਦੇ ਹਨ।
ਖਤਮ। Bye bye, tata, good bye, ਗਿਆ।